ਆਪ ਸਾਹਿਬ ਮੈਨੂੰ ਜ਼ਿਆਦਾ ਸਾਫ਼ ਤੇ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਡਾਲਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਦੇ ਵਿੱਚੋਂ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਜੀ ਉਹਨਾਂ ਦਾ ਵਪਾਰ ਦਾ ਕੰਮ ਆ। ਟੋਟਲ ਚਾਰ ਪਸ਼ੂ ਸੇਲ ਕਰਨੇ ਆ, ਤਿੰਨ ਆਪਾਂ ਝੋਟੀਆਂ ਦਿਖਾਉਣੀਆਂ ਵਾ, ਦੋ ਗੱਬਣਾ ਤੇ ਇੱਕ ਤੋਕੜ ਗੱਬਣਾ ਜੀ, ਸੈਂਟਰ ਵਾਲੀ ਤੋਕੜ ਗੱਬਣ ਆ। ਇੱਕ ਵੈੜ ਦਿਖਾਉਣੀ ਆ ਬਹੁਤ ਚੰਗੀ ਕੁਆਲਿਟੀ ਦੀ, ਬਹੁਤ ਹੀ ਸੋਹਣੀ ਆ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਉਹਨਾਂ ਕੋਲ ਲੈ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਦਾ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦਾ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ। ਪਹਿਲੀ ਵੀਡੀਓ ਲੱਗੀ ਹੈ ਜੀ?
ਹਾਂਜੀ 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 ਪਹਿਲੀ ਆ ਜੀ।
ਤੇ ਵਪਾਰ ਦਾ ਕੰਮ ਆ ਜੀ?
ਹਾਂਜੀ ਹਾਂਜੀ ਵਪਾਰ ਦਾ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਨਿੱਕੇ ਨਿੱਕੇ ਹੀ ਕਰਨੇ ਹੈ
ਮੁੱਲ ਛੋਟੇ ਛੋਟੇ ਆਪਾਂ ਰੱਖੇ ਆ, ਬਹੁਤਾ ਕੋਈ ਵੱਡਾ ਮਾਰਜਨ ਨਹੀਂ ਸਾਡਾ ਹੈਗਾ।
ਜੀ? ਜੀ।
ਠੀਕ ਆ, ਬਸ ਆਈ ਚਲਾਈ ਚੱਲਦੀ ਜਾਵੇ, ਇੰਨਾ ਹੀ ਬੜਾ ਵਾ।
ਠੀਕ ਆ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਵਪਾਰ ਕਰਦੇ ਨੂੰ ਜੀ?
ਵਪਾਰ ਕਰਦੇ ਨੂੰ ਲਗਭਗ ਤੇ ਦੋ ਕੁ ਸਾਲ ਹੋ ਗਏ ਆ, ਤੇ ਅੱਗੇ ਥੋੜਾ ਛੋਟੇ ਲੈਵਲ ਤੇ ਕਰੀਦਾ ਸੀ, ਤੇ ਹੁਣ ਜਿੱਦਾਂ ਜਾਨਵਰ ਆਉਂਦੇ ਜਾਂਦੇ ਆ, ਆਈ ਜਾਂਦੇ ਜਾਈ ਜਾਂਦੇ ਆ।
ਹਾਂਜੀ। ਜੀ। ਠੀਕ ਆ।
ਹਾਂ, ਇੱਕ ਦੋ ਰੋਜ਼ ਦੇ ਰੋਜ਼ਾਨਾ ਦੇਈ ਜਾਈਦੇ ਆ।
ਝੋਟੀਆਂ ਚੰਗੀਆਂ ਹਨਾ?
ਝੋਟੀਆਂ ਵਧੀਆ ਜੀ, ਬਹੁਤ ਵਧੀਆ।
ਦੋ ਗੱਬਣਾ ਤੇ ਇੱਕ ਤੋਕੜ ਗੱਬਣਾ
ਇਹ ਦੋ ਗੱਬਣਾ ਵਾ, ਇੱਕ ਤੋਕੜ ਗੱਬਣਾ, ਦੂਜੇ ਸੂਏ ਆ ਦੋ ਇਹ ਤਿੰਨੇ।
ਜੀ। ਠੀਕ ਆ।
ਹਾਂਜੀ ਹਾਂਜੀ।
ਤੇ ਇੱਕ ਦਾ ਨਾਮ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਮਨਜੀਤ ਸਿੰਘ ਮੰਨਾ, ਪਿੰਡ ਵਡਾਲਾ ਕਲਾਂ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ, ਡਿਸਟ੍ਰਿਕਟ ਅੰਮ੍ਰਿਤਸਰ।
ਜੀ। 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 ਠੀਕ ਹੈ ਜੀ।
ਹਾਂ।
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਸਤਾਨਵੇਂ ਸੱਤ ਛਿਆਨਵੇਂ ਇਕਿਆਸੀ ਸੱਤ ਸੱਤਰ।
ਠੀਕ ਆ।
ਹਾਂਜੀ।
ਸ਼ੁਰੂਆਤ ਵੈੜ ਤੋਂ ਕਰੀਏ।
ਸ਼ੁਰੂਆਤ ਆਓ ਜੀ, ਆ ਪਹਿਲੇ ਸੂਏ ਵੱਛੀ ਆ।
ਅੱਛਾ, ਪਹਿਲਾ ਹੀ ਸੂਆ ਸੂਣਾ?
ਪਹਿਲਾ ਸੂਆ ਸੂਣਾ ਜੀ ਅਜੇ, ਦੰਦਾਂ ਦੇ ਵਿੱਚ ਵਾ ਜੇ।
ਠੀਕ ਹੈ ਜੀ। ਦੰਦਾਂ 'ਚ ਹੀ ਆ?
ਹਾਂਜੀ ਹਾਂਜੀ।
ਕਿੰਨੇ ਦੰਦ ਆ ਜੀ ਇਹ?
ਇਹ ਅਜੇ ਚਾਰ ਦੰਦ ਆ ਜੀ।
ਚਾਰ ਦੰਦ ਵਛੀ ਆ, ਬਾਕੀ ਸੋਹਣੀ ਸੁਨੱਖੀ ਆ ਹਨਾ।
ਹਾਂਜੀ। ਥਣ ਲੇਵਾ ਵੇਖੋ ਤੁਸੀਂ, ਬਹੁਤ ਵਧੀਆ ਕਰਮ ਵਾਲੀ ਨੂੰ ਲੱਗਾ ਵਾ, ਕੁਆਲਿਟੀ ਆ।
ਕੁਆਲਿਟੀ ਚੰਗੀ ਵੈੜ ਦੀ।
ਹਾਂਜੀ ਹਾਂਜੀ ਹਾਂਜੀ, ਦਿਖਾਓ ਜੀ, ਦਿਖਾਓ।
ਫੇਸ ਦਿਖਾਈਏ ਪਹਿਲਾਂ, ਬਾਕੀ ਥਣ ਦੀ ਕੁਆਲਿਟੀ ਵੇਖੋ ਜੀ, ਥਣ ਕਿੱਡਾ ਸੋਹਣਾ ਕੁਆਲਿਟੀ ਵਾਲਾ ਥਣ ਲੱਗਾ, ਚਾਰੇ ਥਣ ਇੱਕੋ ਜਿਹੇ ਜੀ।
ਹਾਂਜੀ ਹਾਂਜੀ।
ਪਹਿਲਾ ਹੀ ਸੂਆ। ਤੋਰ ਲਓ ਭਾਜੀ ਇਹਨੂੰ, ਖੋਲ ਕੇ ਤੋਰੋ ਜੀ।
ਪਹਿਲਾ ਸੂਆ ਜੀ। ਹਾਂਜੀ, ਇਹ ਖੋਲੋ ਜੀ।
ਕਿੰਨੇ ਦਿਨ ਖੜਦੀ ਐ
ਇਹ ਵੇਖੋ ਜੀ, ਦੋ ਚਾਰ ਦਿਨ ਹੀ ਆ, ਵੱਧ ਤੋਂ ਵੱਧ ਪੰਜ ਦਿਨ ਲੈ ਜੇ, ਇੱਥੇ ਅੰਦਰ ਬਾਹਰ ਹੀ ਆ।
ਜੀ? ਬਾਕੀ ਲੇਵਾ ਜਿਹੜਾ ਬਣਾਇਆ ਸੋਹਣਾ ਤਿਆਰ ਕਰਨ ਦੀ।
ਹਾਂਜੀ ਹਾਂਜੀ ਹਾਂਜੀ। ਬਹੁਤ ਥਣ ਵੀ ਵੇਖੋ, ਪੀੜੀ ਪੀੜੀ ਦੇ ਪਾਵੇ ਵਰਗਾ ਲੱਗਾ ਵਾ, ਕਿਦਾਂ ਬਿਰਲ ਤੇ ਥਣ ਲੱਗਾ ਵਾ।
ਜੀ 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 ਜੀ। ਬਾਕੀ ਸੁਨੱਖੀ ਪੂਰੀ ਆ। ਤੇ ਦੁੱਧ ਦਾ ਆਈਡੀਆ ਕੋਈ ਦੇ ਸਕਦੇ ਕਿੰਨਾ ਕੁ ਚਵਾਊਗੀ ਪਹਿਲੇ ਸੂਏ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਦੁੱਧ ਵੇਖੋ ਜੀ, ਜਿੱਦਾਂ ਦੇ ਨੇ ਕਰਮਾਂ ਨੇ ਆਰਡਰ ਤਿਆਰ ਕੀਤਾ ਵਾ, ਪੰਦਰਾਂ ਸੋਲਾਂ ਦੀ ਉਮੀਦ ਆ ਵੀ ਆਰਾਮ ਨਾਲ ਕਰੂਗੀ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਲੇਵਾ ਬੜਾ ਸਾਫ ਸੁਥਰਾ ਹੈ।
ਹਾਂਜੀ ਹਾਂਜੀ ਹਾਂਜੀ।
ਪਹਿਲਾ ਹੀ ਸੂਆ, ਕੁਆਲਿਟੀ ਵੇਖੋ ਵੈੜ ਦੀ।
ਪਹਿਲਾ ਸੂਆ ਜੀ।
ਆ ਵੇਖੋ ਜੀ, ਸੋਹਣੀ ਵੇਖੋ ਕਿੰਨੀ ਲੱਗਦੀ ਹੈ। ਕਰੋ ਚੈੱਕ।
ਇੱਕ ਹੋਰ ਗੇੜਾ ਕਢਾ ਮੇਰਾ ਵੀਰ, ਆ ਜਾ ਮੋੜ ਲਾ ਇਹਨੂੰ ਇੱਕ ਵਾਰ।
ਇੱਥੋਂ ਮੋੜ ਲਿਆ।
ਆ ਵੇਖੋ, ਜਿੱਦਣ ਤਿਆਰ ਹੋ ਗਈ ਪਰਾਲੀ ਸੁੱਟਣੀ ਪੈਣੀ ਆ ਥੱਲੇ ਉਹਦੇ। ਕਰੋ ਚੈੱਕ।
ਮੈਂ ਨਾ ਵੱਛੀ ਕਾਦੀ ਆ, ਪੂਰੀ ਨਖਰਾ ਵਾ ਵੱਛੀ ਦੇ ਵਿੱਚ ਕੇ।
ਬਿਲਕੁਲ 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 ਜੀ, ਜਿੰਨਾ ਲੇਵਾ ਅੱਗੇ ਨੂੰ ਓਨਾ ਪਿੱਛੇ ਨੂੰ ਆ।
ਉਹ ਉਹਨਾਂ ਹੀ ਪਿੱਛੇ ਨੂੰ ਆ।
ਅਜੇ ਹੋਰ ਕੱਢੂਗੀ ਪਿੱਛੇ ਨੂੰ।
ਅਜੇ ਕਰ ਜਾਣਾ, ਅਜੇ ਤੇ ਇਹਨੇ ਕੀ ਕਹਿੰਦੇ ਹੁੰਦੇ ਵੀ ਪੂਰਾ ਭਰਨਾ ਵਾਲੇ ਵਾ ਅਜੇ।
ਜੀ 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 ਜੀ। ਵੇਖੋ ਜੀ, ਥਣ ਬੜੇ ਸੋਹਣੇ ਲੱਗੇ ਆ। ਹੈ ਠੰਡੀ ਧੀਰੀ ਆ ਜੀ।
ਹਾਂਜੀ ਹਾਂਜੀ, ਬਿਲਕੁਲ ਠੰਡੀ ਧੀਰੀ ਆ ਜੀ।
ਵੇਖੋ, ਕਰੋ ਚੈੱਕ, ਫੁੱਟ ਲੇਵਾ ਬਾਹਰ ਨੂੰ ਆ ਜੀ।
ਹਾਂਜੀ ਹਾਂਜੀ, ਬਿਲਕੁਲ ਹੈਗਾ ਜੀ।
ਹੋਊ ਫੁੱਟ ਕੇ ਘੱਟ ਆ ਹੈ।
ਹੈਗਾ ਹੈਗਾ ਭਿੰਡਰ ਸਾਹਿਬ, ਹੈਗਾ ਜੀ, ਹੈਗਾ ਹੈਗਾ, ਬਿਲਕੁਲ ਹੈਗਾ ਵਾ।
ਆਹ ਵੇਖੋ ਜੀ, ਕਰੋ ਚੈੱਕ। ਬਾਕੀ ਮੁੱਲ ਵੇਖਿਓ ਕਿ ਮੁੱਲ ਮਾਰਕੀਟ ਦੇ ਹਿਸਾਬ ਨਾਲ ਬਿਲਕੁਲ ਨਿੱਕਾ ਜਿਹਾ ਜੇ ਦੱਸ।
ਮੁੱਲ ਕਰਨ ਨੂੰ ਤੇ ਭਾਵੇਂ ਜੇ ਹੁਣ ਬਾਹਰ ਮਾਰਕੀਟ ਦੇ ਹਿਸਾਬ ਨਾਲ ਵੇਖੀਏ ਤੇ ਸੱਤਰ ਪਝੱਤਰ ਹਜ਼ਾਰ ਵੀ ਲੋਕ ਮੰਗੀ ਜਾਣ ਡੇ ਆ।
ਹਾਂਜੀ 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 ਹਾਂਜੀ।
ਸਾਡਾ ਮੰਨ ਲਓ ਛੋਟਾ ਹੀ ਮੁੱਲ ਆ, ਸੱਠ ਹਜ਼ਾਰ ਰੁਪਈਆ ਵਾ, ਉਹਦੇ ਚੋਂ ਵੀ ਕਰ ਦਾਂਗੇ ਛੋਟ, ਦੋ ਹਜ਼ਾਰ ਰੁਪਈਆ ਹੋਰ ਛੋਟ ਕਰ ਦਾਂਗੇ, ਅਠਵੰਜਾ ਹਜ਼ਾਰ ਦੀ ਵੱਛੀ ਤੁਹਾਨੂੰ ਦੇ ਦਾਂਗੇ।
ਛੋੜ ਹੋ ਜੂਗੀ? ਕਿੰਨੀ ਕਰ ਦੋਗੇ? ਅਠਵੰਜਾ ਹਜ਼ਾਰ ਦੀ। ਲਓ ਵੀ, ਜਿਹਨੇ ਪਹਿਲਾਂ ਫੋਨ ਕਰ ਲਿਆ ਉਹਦਾ ਸਮਝ ਲਓ ਵੀ ਲਾਟਰੀ ਲੱਗ ਗਈ ਏ।
ਹਾਂਜੀ ਹਾਂਜੀ ਹਾਂਜੀ, ਬਾਕੀ ਮੈਂ ਨਾ ਉਹ ਸਾਡੀ ਗਰੰਟੀ ਆ ਪੂਰੀ ਆ ਜੀ।
ਥਣਾ ਥੁਣਾ ਦੀ ਬਾਤ ਘਾਟ ਤੇ ਨਹੀਂ ਕੋਈ, ਅਗਲਾ ਵੀ ਤਸੱਲੀ ਕਰੇ ਹਨਾ
ਮੈਂ ਨਾ ਆਪਣੀ ਤਸੱਲੀ ਕਰਕੇ ਜਾਵੇ ਤੇ ਬਾਕੀ ਇੰਨੇ ਮੁੱਲ ਦੇ ਵਿੱਚ ਇਦਾਂ ਦੀ ਵੱਛੀ ਜੀ ਬਹੁਤ ਮੁਸ਼ਕਲ ਲੱਭਣੀ ਆ।
ਜੀ। ਨਹੀਂ ਲੱਭਦੀ ਜੀ, ਨਹੀਂ ਲੱਭਦੀ ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ
ਤੇ ਦੂਜੇ ਨੰਬਰ ਤੇ ਹੁਣ ਆਪਾਂ ਦਿਖਾਈਏ ਝੋਟੀ।
ਹਾਂਜੀ,
ਝੋਟੀ ਦੀ ਫੇਸ ਕੁਆਲਿਟੀ ਪਹਿਲਾਂ ਚੈੱਕ ਕਰੋ, ਬੜੀ ਸੋਹਣੀ ਆ। ਇਹਦਾ ਸੂਆ ਦੂਜਾ।
ਇਹਦਾ ਸੂਆ ਦੂਜਾ ਵਾ ਜੀ।
ਠੀਕ ਹੈ ਜੀ। ਕਿੰਨੇ ਕੁ ਦਿਨ ਖੜਦੀ ਆ?
ਇਹ ਵੇਖੋ ਜੀ, ਇਹ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਅੱਜ ਸੋਲਾਂ ਤਰੀਕ ਆ, ਦਿਨ ਲਗਭਗ ਪੂਰੇ ਆ, ਤੇ ਦਿਨ ਉੱਤੇ ਲੈ ਜੇ ਦੋ ਚਾਰ ਦਿਨ, ਪੰਜ ਦਿਨ ਲੈ ਜੇ, ਕਹਿ ਨਹੀਂ ਸਕਦੇ।
ਅੱਛਾ ਜੀ ਜੀ, ਠੀਕ ਆ।
ਤੇ ਇਸ ਕਰਕੇ ਦੁੱਧ ਪਹਿਲੇ ਸੂਏ ਦੇ ਵੇਖੋ ਜੀ ਬਾਰਾਂ ਲੀਟਰ ਇਹਨੇ ਚਵਾਇਆ ਵਾ, ਐਰਕਾ ਇਹਦੀ ਚੌਦਾਂ ਤੋਂ ਪੰਦਰਾਂ ਲੀਟਰ ਦੀ ਉਮੀਦ ਵਾ।
ਤੇ ਦੁੱਧ ਕਿੰਨਾ ਕੁ ਚਵਾਇਆ ਇਹਨੇ? ਠੀਕ ਆ ਠੀਕ ਆ
ਚੰਗੀ ਸਾਂਭੀ ਆ, ਮੰਨ ਲਓ ਵੇਖੋ ਤੁਸੀਂ ਆਪ ਹੀ ਵੇਖ ਲਓ ਵੀ ਐਨ ਰਾਜੀ ਆ।
ਜੀ ਜੀ, ਬਿਲਕੁਲ ਬਿਲਕੁਲ। ਬਾਕੀ ਅਜੇ ਦਿਨ ਲੈ ਜੂਗੀ ਲੱਗਦਾ ਲੱਗਦਾ ਪੰਜ ਛੇ ਦਿਨ, ਹਫਤਾ ਖੜ ਜੂਗੀ ਹਨਾ।
ਹਾਂ, ਦਿਨ ਲੈ ਜੂਗੀ ਅਜੇ, ਹਫਤਾ ਵੀ ਲੈ ਖੜ ਸਕਦੀ, ਦਸ ਦਿਨ ਵੀ ਖੜ ਸਕਦੀ ਉੱਤੇ। ਡੰਗਰ ਕਈ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਵੀ ਲੈ।
ਜਿੰਨੇ ਦਿਨ ਲੈ ਜੂਗੀ ਹੁਣ ਤੇ ਸੋਨਾ ਹੀ ਆ ਇਹ।
ਸੋਨਾ ਹੀ ਸੋਨਾ ਵਾ ਜੀ।
ਤੋਰੋ ਜੀ।
ਬਾਕੀ ਥਣ ਕੁਆਲਿਟੀ ਵੇਖੋ ਬਹੁਤ ਵਧੀਆ ਲੱਗੀ ਆ, ਮੁੱਠੀ ਵਾਲਾ ਥਣ ਵਾ।
ਜੀ ਜੀ। ਥਣ ਥਣ ਪੂਰਾ ਵਧੀਆ ਲੱਗਾ ਜੀ। ਆ ਵੇਖੋ, ਕਰੋ ਚੈੱਕ, ਅਜੇ ਭਲਾਂ ਭਲਾਂ ਪੈਣ ਡੀਆਂ ਝੋਟੀ ਨੂੰ ਹੈ।
ਹਾਂਜੀ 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 ਹਾਂਜੀ
ਜਾਣ ਦੋ ਇਹਨੂੰ ਹੀ, ਤੋਰ ਦੋ ਬਾਹਰ ਨੂੰ, ਜਿੱਧਰ ਨੂੰ ਮਰਜ਼ੀ ਤੋਰ ਦੋ। ਆਹ ਵੇਖੋ, ਕਰੋ ਕੱਦ ਸੋਹਣਾ, ਕੁਆਲਿਟੀ ਚੰਗੀ ਝੋਟੀ ਦਾ, ਲੇਵਾ ਚੈੱਕ ਕਰੋ। ਬਾਕੀ ਥਣ ਵੀ ਸੋਹਣੇ ਲੱਗੇ ਆ ਜੀ। ਬਾਕੀ ਪਿੱਠ ਬੜਾ ਚੰਗਾ ਚੌੜਾ, ਕੋਈ ਲਿੱਸੀ ਨਹੀਂ ਕਿਸੇ ਬੰਨਿਓ, ਸੋਹਣੀ ਆ।
ਹਾਂਜੀ ਹਾਂਜੀ
ਆਹ ਵੇਖੋ ਜੀ। ਆ ਜਾਓ ਭਾਜੀ।
ਜਾਣ ਦੋ।
ਬਾਕੀ ਝੋਟੀ ਕਰਮਾਂ ਵਾਲੀ ਰੀਹ ਨਾ ਪਾਲੀ ਆ ਕਿਨੇ ਕਿ ਗੱਲ ਕਾਦੀ ਆ।
ਹਾਂਜੀ ਹਾਂਜੀ ਹਾਂਜੀ, ਖਵਾਈ ਖੁਰਾਕ ਖਵਾਈ ਚੰਗੀ।
ਹਾਂ, ਖੁਰਾਕ ਖਵਾਈ ਪਤਾ ਲੱਗਦਾ ਝੋਟੀ ਦੇ ਵੀ ਖੁਰਾਕ ਖਾਧੀ ਉਹਨੇ।
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਭਿੰਡਰ ਸਾਹਿਬ, ਇੱਕ ਇੱਕ ਛੋਟੇ ਹਾਥੀ ਤੇ ਨਹੀਂ ਆਈ, ਬਲੈਰੋ ਤੇ ਆਈ ਲੱਦ ਗਈ।
ਠੀਕ ਹੈ ਜੀ, ਠੀਕ ਆ। ਆਹ ਵੇਖੋ ਜੀ, ਥਣ ਥਣ ਵੇਖ ਲਓ ਭਾਈ, ਥਣਾ ਥੁਣਾ ਦੀ ਕੋਈ ਬਾਤ ਘਾਟ ਨਹੀਂ ਹੈਗੀ ਜੀ।
ਬਿਲਕੁਲ ਨਹੀਂ ਜੀ।
ਠੀਕ ਆ,
ਬਾਕੀ ਜਿਹੜੇ ਵੀਰ ਭਰਾ ਨੇ ਖੜਨੀ ਆ ਆਪਣੀ ਮਤਲਬ ਥਣ ਟਿੱਪ ਕੇ ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਖੜੇ, ਕੋਈ ਇਹਦੇ ਵਿੱਚ ਥਣਾਂ ਦੀ ਜਵਾਦ ਘਾਟ ਨਹੀਂ ਹੈਗੀ।
ਆਪਣੀ ਸਮਝ ਨਾਲ ਹੀ ਖੜਨੀ ਜਿਹਨੇ ਖੜਨੀ ਹੈ ਨਾ।
ਹਾਂਜੀ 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 ਬਿਲਕੁਲ।
ਤੇ ਮੁੱਲ ਇਹਦਾ ਦੱਸੀਏ ਕਿੰਨਾ ਕਰਨਾ ਜੀ?
ਵੇਖੋ ਜਿੱਦਾਂ ਦੀ ਝੋਟੀ ਆ, ਮੁੱਲ ਤੇ ਕਰਨ ਨੂੰ ਭਾਵੇਂ ਅਸੀਂ ਇੱਕ ਚਾਲੀ ਕਰ ਲਈਏ, ਡੇਢ ਕਰ ਲਈਏ, ਪਰ ਇੱਕ ਪੱਚੀ ਦੀ ਜਿਹੜੀ ਆ ਦੇ ਦਾਂਗੇ।
ਹਾਂਜੀ, ਛੋੜ ਹੋ ਜੂਗੀ
ਚਲੋ ਹੋਰ ਪੰਜ ਹਜ਼ਾਰ ਰੁਪਇਆ ਛੋੜ ਕਰ ਦਾਂਗੇ ਜੀ, ਇੱਕ ਵੀਹ ਦੀ ਜਿਹੜੀ ਆ।
ਇੱਕ ਵੀਹ ਦੀ।
ਹਾਂ ਨਾ ਹਾਂਜੀ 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 ਹਾਂਜੀ
ਬਿਲਕੁਲ ਬਿਲਕੁਲ ਜਾਇਜ਼ ਮੁੱਲ ਆ। ਠੀਕ ਹੈ ਜੀ, ਆਹ ਮੁੱਲ ਨਹੀਂ ਕਿ ਲੱਭਣੇ ਹਨਾ, ਜਾਇਜ਼ ਮੁੱਲ।
ਹਾਂਜੀ ਹਾਂਜੀ।
ਹੋਰ ਮੌਕੇ ਥੋੜਾ ਬਹੁਤਾ ਮਾਣ ਤਾਣ ਕਰ ਦਿਓ
ਚਲੋ ਜੇ ਕੋਈ ਵੀਰ ਭਰਾ ਆਊਗਾ ਤੇ ਕੋਈ ਨਹੀਂ ਕਰ ਦਵਾਂਗੇ, ਏਡੀ ਕੋਈ ਗੱਲ ਨਹੀਂ ਹੈਗੀ।
ਜੀ। ਜੀ ਜੀ, ਕੋਈ ਲਕੀਰ ਨਹੀਂ ਮਾਰੀ ਵੀ ਇੰਨੇ ਦੀ ਦੇਣੀ ਆ, ਕੋਈ ਫੋਨ ਲਾਵੇ ਹਨਾ, ਵੀ ਹੌਸਲਾ ਵਧਾਉਣਾ ਭਾਈ ਦਾ ਵੀ।
ਹਾਂਜੀ ਹਾਂਜੀ, ਹੋ ਜੂਗਾ ਹੋ ਜੂਗਾ ਜੀ, ਹੋ ਜੂਗਾ ਹੋ ਜੂਗਾ ਹੋਰ। ਬਿਲਕੁਲ ਜੀ ਬਿਲਕੁਲ।
ਮਾਲ ਵੇਖਿਓ ਵੀ ਸੋਹਣਾ ਲੱਗੂਗਾ ਕੋਲ ਆਓਗੇ ਜਦੋਂ। ਆਹ ਜਿਹੜੀ ਆ ਗਈ ਤੋਕੜ ਗੱਬਣ, ਕਿੰਨੇ ਚਿਰ ਦੀ ਗੱਬਣ ਆ ਜੀ?
ਹਾਂਜੀ ਹਾਂਜੀ। ਇਹ ਤੋਕੜ ਗੱਭਣਾ ਜੀ, ਇਹ ਪੰਜ ਮਹੀਨੇ ਦੀ ਗੱਭਣ ਵਾ।
ਅੱਛਾ ਜੀ, ਠੀਕ ਆ।
ਹਾਂ, ਤੇ ਇਹਦੇ ਥੱਲੇ ਚਾਰ ਕਿਲੋ ਦੁੱਧ ਵਾ, ਇੱਕ ਟਾਈਮ ਮਿਲਦੀ ਆ, ਇੱਕੋ ਟਾਈਮ ਚੋਂਦੇ ਆ।
ਹਾਂਜੀ, ਇੱਕੋ ਟਾਈਮ ਚ ਆਉਂਦੇ ਆ। ਤੇ ਚਾਰ ਮਹੀਨੇ ਚੈੱਕ ਪਾਸ ਹੈ ਤੁਹਾਡੀ?
ਪੰਜ ਮਹੀਨੇ ਦੀ, ਪੰਜ ਮਹੀਨੇ ਦੀ ਚੈੱਕ ਪਾਸ ਆ, ਗਰੰਟੀ ਆ ਸਾਡੀ।
ਪੰਜ ਮਹੀਨਿਆਂ ਦੀ। ਅੱਛਾ,
ਹਾਂ, ਤੇ ਬਾਕੀ ਇੱਕ ਟਾਈਮ ਅਸੀਂ ਚੋਨੇ ਵੀ ਆ।
ਨਹੀਂ ਤੁਸੀਂ ਆਪ ਆਪਣੇ ਡਾਕਟਰ ਕੋਲ ਚੈੱਕ ਕਰਾਈ, ਅਗਲੇ ਤੇ ਯਕੀਨ ਤੇ ਲਿਆਂਦੀ?
ਹਾਂਜੀ, ਨਹੀਂ ਅਸੀਂ ਆਪ ਕਰਾਈ ਆ।
ਠੀਕ ਹੈ ਜੀ, ਤੋ ਠੀਕ ਹੈ ਜੀ,
ਹਾਂ, ਸਾਡੇ ਕੋਲ ਵੀਡੀਓ ਵੀ ਕੰਪਲੀਟ ਬਣੀ ਹੈ ਇਹਦੀ, ਮੰਨ ਲਓ ਸਾਡੀ ਗਰੰਟੀ ਆ ਪੂਰੀ।
ਤੋਰੋ ਜੀ ਇਹਨੂੰ।
ਹਾਂ, ਬਾਕੀ ਹਾਂਜੀ, ਥਣ ਲੇਵਾ ਚੱਟਾ ਆਪਣਾ ਥਣ ਏਡਾ ਸਾਫ ਆ ਵੀ ਬਹੁਤ ਜ਼ਿਆਦਾ ਚੁਆਈ ਵਧੀਆ ਵਾ।
ਦੁੱਧ ਚਾਰ ਕਿਲੋ ਇੱਕੋ ਟਾਈਮ ਜੀ। ਬਾਕੀ ਸੋਹਣਾ ਲੇਵਾ ਵਾ, ਸਾਫ ਸੁਥਰੀ ਝੋਟੀ, ਕੁਆਲਿਟੀ ਵਾਲੀ ਚੰਗੀ ਆ।
ਹਾਂਜੀ ਹਾਂਜੀ।
ਆਹ ਵੇਖੋ ਜੀ, ਕੱਦ ਕਾਠ ਵੀ ਸੋਹਣਾ, ਥਣ ਵੀ ਚੰਗੇ ਸੋਹਣੇ ਲੱਗੇ ਜੀ। ਤੇ ਸੱਜਰ ਭਾਈ ਕਿੰਨਾ ਕੁ ਦੁੱਧ ਚੋਂਦੀ ਰਹੀ ਏ?
ਸੱਜਰੇ ਨੇ ਬਾਰਾਂ ਤੋਂ ਚੌਦਾਂ ਲੀਟਰ ਕੱਢਿਆ ਜੀ।
ਠੀਕ ਆ।
ਹਾਂਜੀ।
ਆਹ ਵੇਖੋ ਜੀ, ਬਾਕੀ ਸਿੰਗ ਨਿੱਕਾ, ਵੱਡਾ ਸਿੰਗ ਨੀਗਾ ਜੀ।
ਹਾਂ, ਸਿੰਗ ਨਿੱਕਾ ਸਿੰਗ ਵਾ।
ਜੀ ਜੀ ਜੀ, ਪਿੱਠ ਪੁੜੇ ਦੀ ਚੰਗੀ ਕਾਇਮ ਆ। ਆਹ ਵੇਖੋ, ਕਰੋ ਚੈੱਕ, ਫੇਸ ਵੇਖੋ ਕਿੱਡਾ ਸੋਹਣਾ ਇਹਦਾ, ਚੰਗੀ ਕੁਆਲਿਟੀ ਹੈ। ਜਾਣ ਦੋ। ਸਵੇਰ ਨੂੰ ਚੁਆਈ ਕਰ ਦੇਗਾ ਸ਼ਾਮ ਨੂੰ?
ਨਹੀਂ, ਸ਼ਾਮ ਦੇ ਟਾਈਮ ਕਰੀਦੀ ਆ ਜੀ, ਇੱਕੋ ਟਾਈਮ ਕਰੀਦੀ।
ਠੀਕ ਹੈ, ਇੱਕੋ ਟਾਈਮ ਚੁਆਈ ਕਰ ਤੇ ਪਹਾੜੇ ਤੇ ਹੀ।
ਹਾਂਜੀ ਹਾਂਜੀ, ਪਹਾੜੇ ਤੇ।
ਠੀਕ ਹੈ ਜੀ।
ਯਾਰ ਚੱਲ।
ਇਹਦੇ 'ਚ ਕੋਈ ਥਣਾ ਥੁਣਾ ਦੀ ਕੋਈ ਵਾਧ ਘਾਟ?
ਬਿਲਕੁਲ ਕੋਈ ਵਾਧ ਘਾਟ ਨਹੀਂ, ਇੱਕੋ ਜਿਹੀਆਂ ਧਾਰਾਂ ਵਾ ਚੌਹਾਂ ਥਣਾਂ ਦੇ ਵਿੱਚ।
ਠੀਕ ਹੈ ਜੀ,
ਹਾਂ, ਚਵਾਈ ਵੀ ਰੂੰ ਵਰਗੀ ਪੋਲੀ।
ਠੀਕ ਹੈ ਜੀ,
ਹਾਂ, ਤੇ ਬਾਕੀ ਪਹਾੜਾ ਮਾੜਾ ਜਿਹਾ ਪਾਓ ਗਾੜੀ ਤੇ ਉਦਾਂ ਹੀ ਵਿਚਾਰੀ ਮਿਲ ਪੈਂਦੀ ਆ।
ਠੀਕ ਹੈ। ਗਾਂ ਵਾਧੇ ਦੀ ਹਨਾ, ਜਿਹਨੇ ਕਈ,
ਹਾਂ, ਗਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਸਵਾ ਲੱਖ ਦੀ ਝੋਟੀ ਬਣਨੀ ਆ।
ਹਾਂਜੀ ਹਾਂਜੀ, ਕਈ ਵੀਰ ਤਿਆਰ ਕਰਦੇ ਤੋਕੜਾ। ਮੁੱਲ ਦੱਸ ਦਈਏ ਇਹਦਾ।
ਹਾਂਜੀ, ਮੁੱਲ ਇਹਦਾ ਪਝੱਤਰ ਹਜ਼ਾਰ ਆ ਜੀ,
ਛੋੜ ਕੇ ਨਹੀਂ ਕਰ ਦੋਗੇ?
ਛੋਟ ਬਹੱਤਰ ਹਜ਼ਾਰ ਦੀ ਦੇ ਦਾਂਗੇ,
ਹੋਰ ਹੋ ਜੂ ਮੌਕੇ ਤੇ ਕੋ ਫੋਨ ਲਾਵੇ ਜਿਹਨੂੰ ਪਸੰਦ ਹੋਵੇ ਹਨਾ।
ਕਰ ਦਾਂਗੇ ਜੀ, ਹੋਰ ਕਰ ਦਾਂਗੇ ਦੋ ਹਜ਼ਾਰ, ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਪੂਰੇ ਦੀ। ਠੀਕ ਹੈ ਜੀ, ਲਾਇਓ ਫੋਨ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਚੰਗੀ ਆ ਝੋਟੀ, ਸੋਹਣੀ ਆ ਜੀ। ਇਹ ਅੱਗੇ ਗੱਭਣ ਆ ਗਈ ਜੀ,
ਇਹ ਨੌ ਮਹੀਨੇ ਦੀ ਗੱਭਣ ਆ ਜੀ।
ਨੌ ਮਹੀਨੇ ਦੀ ਗੱਭਣ, ਇੱਕ ਮਹੀਨਾ ਰਹਿੰਦਾ ਹਨਾ ਪੂਰਾ
ਹਾਂ ਹਾਂ, ਇਹ ਵੀ ਝੋਟੀ ਚੰਗੇ ਦੁੱਧ ਵਾਲੀ ਆ, ਮਤਲਬ ਚੌਦਾਂ ਕੁ ਲੀਟਰ ਇਹਨੇ ਪਹਿਲੇ ਸੂਏ ਕੱਢਿਆ ਵਾ, ਤੇ ਇਸ ਵਾਰ ਇਹਦੀ ਉਮੀਦ ਆ ਵੀ ਸੋਲਾਂ ਕੁ ਲੀਟਰ ਤੇ ਜਾਊਗੀ।
ਜੀ। ਜੀ ਚੰਗੀ ਕੁਆਲਿਟੀ ਵਾਲੀ ਝੋਟੀ ਆ।
ਹਾਂ
ਆਹ ਵੇਖੋ, ਕਰੋ ਚੈੱਕ, ਸੋਹਣੀ ਸੁਨੱਖੀ ਆ। ਅਜੇ ਇੱਕ ਮਹੀਨਾ ਰਹਿੰਦਾ ਤੇ ਜਿੱਥੇ ਕਿਨੇ ਸੂਣਾ ਉਦੋਂ ਨੂੰ ਬਾਜ਼ਾਰ ਬਹੁਤ ਤਿੱਖਾ ਹੋ ਜਾਣਾ
ਹਾਂ, ਉਦੋਂ ਬਹੁਤ ਜ਼ਿਆਦਾ ਅੱਗ ਲੱਗਣੀ ਆ ਤੇ
ਹੈ, ਉਦੋਂ ਸੂਇਆ ਡੰਗਰ ਲੱਭਣਾ ਨਹੀਂਗਾ।
ਨਹੀਂ ਲੱਭਦਾ, ਨਹੀਂ ਲੱਭਦਾ ਚੰਗਾ ਡੰਗਰ ਤੇ ਹੁਣ ਵੀ ਭਿੰਡਰ ਸਾਹਿਬ ਨਹੀਂ ਜੇ ਮਿਲਣ ਡਿਆ।
ਨਹੀਂ ਮਿਲਦਾ ਜੀ। ਮਿਲ ਮੱਝਾਂ ਬਹੁਤ ਘਟ ਗਈਆਂ ਪੰਜਾਬ ਦੇ ਵਿੱਚ, ਕੱਟੀ ਕੋਈ ਪਾਲ ਕੇ ਰਾਜੀ ਨਹੀਂ ਆ ਤੇ ਦੁੱਧ ਕਹਿੰਦੇ ਸਾਰੇ ਸਾਨੂੰ ਘਰੇ ਬਾਲਟੀ 'ਚ ਪੈਂਦਾ ਮਿਲਦਾ।
ਹਾਂ, ਬਹੁਤ ਘਟ ਗਈਆਂ ਮੱਝਾਂ ਤੇ ਹੈ ਹੀ ਨਹੀਂ, ਰਹਿ ਹੀ ਨਹੀਂ ਗਈਆਂ ਤੇ। ਹਾਂਜੀ ਹਾਂਜੀ, ਮੱਝਾਂ ਘਟ ਗਈਆਂ ਵਾ, ਤੂੜੀ ਰੋਲਣ ਡਈ ਆ, ਤੂੜੀ ਨੂੰ ਕੋਈ ਪੁੱਛ ਨਹੀਂ ਡਿਆ,
ਹਾਂਜੀ, ਤੂੜੀ ਨੂੰ ਨਹੀਂ ਕੋਈ ਪੁੱਛਦਾ
ਤੂੜੀ ਦਾ ਰੇਟ ਨਹੀਂ ਰਹਿ ਗਿਆ ਕੋਈ ਵੀ।
ਤੇ ਮੱਝ ਦਾ ਰੇਟ ਉਹੋ ਹੀ ਮੰਗੀ ਜਾਂਦੇ ਆ ਵੀ ਜਿਹੜਾ ਅੱਜ ਤੋਂ ਚਾਰ ਸਾਲ ਦਾ, ਪੰਜ ਸਾਲ, ਦਸ ਸਾਲ ਪਹਿਲਾਂ ਸੀ ਹਨਾ।
ਉਹੋ ਹੀ ਉਹੋ ਉਹੋ ਹੀ ਉਹੀ ਉਹੀ।
ਇੱਕ ਮਹੀਨਾ ਪੂਰਾ ਲੈ ਜਾਓ
ਹਾਂਜੀ, ਇੱਕ ਮਹੀਨਾ ਲੈ ਜੂਗੀ, ਵੱਧ ਵੀ ਦਸ ਦਿਨ ਲੈ ਜੇ, ਤੇ ਕਹਿ ਨਹੀਂ ਸਕਦੇ।
ਜੀ। ਥਣਾ ਥੁਣਾ ਦੀ ਤੁਹਾਡੀ ਓਕੇ ਹੀ ਆ ਨਾ
ਥਣਾਂ ਦੀ ਬਿਲਕੁਲ ਇੱਕ ਨੰਬਰ ਚਵਾਈ, ਇੱਕੋ ਹੀ ਧਾਰਾਂ ਚੌਂ ਥਣਾਂ ਦੇ ਵਿੱਚ, ਕੋਈ ਵਾਧ ਘਾਟ ਨਹੀਂ।
ਵੀ ਇਹ ਨੌ ਮਹੀਨੇ ਹੁਣ ਦੱਸਿਆ ਹੋ ਸਕਦਾ ਕਿ ਨੌ ਮਹੀਨਾ ਦਸ ਦਿਨ ਉੱਤੇ ਲੈ ਜੇ ਹਨਾ, ਮਹੀਨਾ ਹੀ ਰਹਿੰਦਾ ਵਾ ਵੀ ਮਹੀਨੇ ਤੋਂ ਦਸ ਦਿਨ ਉੱਤੇ ਲੈ ਜੇ, ਦਸ ਦਿਨ ਪਹਿਲਾਂ ਸੂਪੇ ਹਨਾ।
ਤੇ ਲੈ ਜੀ। ਹਾਂਜੀ ਹਾਂਜੀ, ਮਹੀਨੇ ਪਹਿਲਾਂ ਸੂਪੇ ਆ, ਬਿਲਕੁਲ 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 ਬਿਲਕੁਲ।
ਇਹ ਤਾਂ ਡਾਕਟਰ ਨੇ ਹੀ ਦੱਸਿਆ ਵਾ ਜਿੱਦਾਂ ਵੀ ਜਾਂ ਘਰ ਵਾਲਿਆਂ ਨੂੰ ਪੱਕੀ ਡੇਟ ਪਤਾ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਤੁਸੀਂ ਮਹੀਨਾ ਹੀ ਗਿਣ ਲਓ ਤੁਸੀਂ।
ਤੁਸੀਂ ਤੁਹਾਡਾ ਵਾ ਵਪਾਰ ਦਾ ਕੰਮ, ਜੋ ਤੁਹਾਨੂੰ ਪਿੱਛੋਂ ਦੱਸਿਆ ਉਹ ਤੁਸੀਂ ਅੱਗੇ ਦੱਸ ਦੇਣਾ ਜੀ।
ਹਾਂਜੀ ਹਾਂਜੀ, ਬਿਲਕੁਲ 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 ਜੀ ਬਿਲਕੁਲ। ਹਾਂਜੀ, ਮੁੱਲ ਇਹਦਾ ਪਚਾਨਵੇਂ ਹਜ਼ਾਰ ਆ ਜੀ,
ਤੇ ਮੁੱਲ ਕਿੰਨਾ ਕਰਨਾ ਜੀ? ਛੋੜ ਕਿੰਨੀ ਕਰ ਦੋਗੇ?
ਛੋੜ ਨੱਬੇ ਦੀ ਦੇ ਦਾਂਗੇ,
ਹੋਰ ਹੋ ਜੂ ਮੌਕੇ ਤੇ ਮਾਨਦਾਨ।
ਕਰ ਦਾਂਗੇ,
ਕਈ ਵਾਰਾਂ ਜੋੜੇ ਵਾਲਾ ਭੈਣ ਭਰਾ ਆ ਜਾਂਦਾ, ਉਹਦਾ ਵੱਧ ਕਰ ਦਿਓ, ਜਿੱਦਾਂ ਦੂਰ ਮੋਗੇ ਮਾਨਸੇ ਤੋਂ ਆ ਜਾਂਦੇ ਆ।
ਕਰ ਦਾਂਗੇ ਕਰ ਦਾਂਗੇ, ਕੋਈ ਗੱਲ ਨਹੀਂ। ਜਿਹੜਾ ਕੋਈ ਜੋੜਿਆ, ਹਾਂਜੀ ਹਾਂਜੀ, ਕਰ ਦਾਂਗੇ, ਕੋਈ ਨਹੀਂ।
ਹਾਂਜੀ, ਠੀਕ ਹੈ ਜੀ,
ਹਾਂ, ਜੋ ਵੀ ਭੈਣ ਭਰਾ ਆਊਗਾ ਉਹਦਾ ਮਾਣ ਤਾਣ ਫੁੱਲ ਕਰਾਂਗੇ।
ਠੀਕ ਹੈ ਜੀ,
ਹਾਂ, ਇਹ ਇਹੋ ਜਿਹੀ ਕੋਈ ਲਕੀਰ ਨਹੀਂ ਵੀ ਜੋ ਕਹਿ ਤਾ ਉਹਦੇ ਤੇ ਪੱਕਾ ਵਾ ਕੰਮ, ਇਦਾਂ ਦਾ ਨਹੀਂ ਸਾਡਾ ਸਿਸਟਮ ਹੈਗਾ।
ਹਾਂਜੀ, ਠੀਕ ਹੈ ਜੀ।
ਹਾਂ,
ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਜੀ ਇਹੋ ਹੀ ਆ ਵੀ ਆਪਣੇ ਕਿਸਾਨ ਵੀਰਾਂ ਨੂੰ ਅਪੀਲ ਆ ਵੀ ਸੋਹਣਾ ਚੰਗਾ ਡੰਗਰ ਵੇਖੋ, ਚੰਗਾ ਖਰੀਦੋ, ਠੀਕ ਆ ਨਾ?
ਜੀ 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 ਘਰ ਵੀ ਕੱਟੀਆਂ ਪਾਲਣੀਆਂ ਸ਼ੁਰੂ ਕਰੀਏ।
ਤੇ ਘਰ ਵੀ ਆਪਣਾ ਜਿਹੜਾ ਵਾ ਛੋਟਾ ਛੋਟੇ ਜਵਾਕ ਵਾ ਜਿੱਦਾਂ ਹੁਣ ਆ ਵੇਖੋ, ਅਸੀਂ ਵੀ ਕੱਟੀਆਂ ਨਿੱਕੀਆਂ ਵਾ ਪਾਲੀ ਦੀਆਂ ਵਾ, ਵੱਛੀਆਂ ਵੀ ਆ, ਤੇ ਜੇ ਪਾਲਾਂਗੇ ਤੇ ਗਾੜੀ ਬਣਨਗੀਆਂ।
ਹਾਂਜੀ ਜੀ ਜੀ ਜੀ, ਆਹ ਵੇਖੋ ਕੱਟੀਆਂ ਵੀ ਆ, ਵੱਛੀਆਂ ਵੀ ਆ, ਹਨਾ। ਇਹ ਵਪਾਰੀਆਂ ਨੇ ਸ਼ੁਰੂਆਤ ਕੀਤੀ ਆ। ਕੁਝ ਵਪਾਰੀ ਨਾ ਆਪਣੇ ਘਰਾਂ 'ਚ ਕੱਟੀਆਂ ਵੱਛੀਆਂ ਪਾਲਣੀਆਂ ਸ਼ੁਰੂ ਕਰਨ ਡੇ ਆ, ਬਹੁਤ ਜਗ੍ਹਾ ਤੇ ਮਿਲਦੇ ਆ ਜਿਹੜੇ ਆਪਣੇ ਘਰ ਕੱਟੀਆਂ ਤੇ ਵੱਛੀਆਂ ਪਾਲਦੇ ਆ।
ਫਿਰ ਹਾਂ ਹਾਂਜੀ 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 ਪਾਲਦੇ ਪਾਲਦੇ ਆ।
ਤੇ ਜੇ ਕਿਸੇ ਵੀਰ ਨੇ ਕੱਟੀ ਵੇਚਣੀ ਹੋਵੇ ਜਾਂ ਭਾਈ ਨੂੰ ਦੱਸਦੇ ਜਾਂ ਸਾਨੂੰ ਵੀ ਫੋਨ ਕਰਦੇ, ਅਸੀਂ ਵੀ ਖਰੀਦ ਲੈਂਦੇ ਆ। ਵੀ ਕੱਟੀ ਛੋਟੀ ਕਈ ਵਾਰਾਂ ਦੇ ਦਿੰਦੇ ਆ ਦੂਜੇ ਦੋ ਨੰਬਰ ਵਾਲੇ ਬੰਨੇ ਨੂੰ, ਉਧਰ ਨਾਲੋਂ ਚੰਗਾ ਸਾਨੂੰ ਦੱਸੇ, ਅਸੀਂ ਲੈ ਆਵਾਂਗੇ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ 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 ਹਾਂਜੀ। ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ, ਲਵਾਂਗੇ ਜੀ।
ਠੀਕ ਆ, ਲਾਇਓ ਭਾਈ ਨੂੰ ਫੋਨ, ਕਰ ਦਿਓ ਵੀਡੀਓ ਸ਼ੇਅਰ। ਚਾਰ ਪਸ਼ੂ ਆ, ਸੋਹਣੇ ਸੁਨੱਖੇ ਆ ਸਾਰੇ ਹੀ, ਆ ਕੇ ਆਪਣੀ ਤਸੱਲੀ ਕਰ ਲਿਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।